ਟਰਾਂਸਪੋਰਟ ਡਿਪਾਰਟਮੈਂਟ ਵਾਕਈ ਬਹੁਤ ਵੱਡਾ ਡਿਪਾਰਟਮੈਂਟ ਹੈ ਇੰਡੀਆ ਦੇ ਵਿੱਚ, ਔਰ ਏਡੇ ਵੱਡੇ ਪੱਧਰ ਤੇ ਜਦੋਂ ਉਹਨਾਂ ਨੇ ਇੱਕ ਹੜਤਾਲ ਦਾ ਫੈਸਲਾ ਲਿਆ ਤਾਂ ਹਰ ਇੱਕ ਬੰਦੇ ਨੂੰ ਪਤਾ ਹੈ ਕਿ ਕਿਉਂਕਿ ਕੋਈ ਵੀ ਚੀਜ਼ ਹੈ, ਚਾਹੇ ਸਾਡਾ ਤੇਲ ਹੈ, ਖਾਣ ਪੀਣ ਦੀਆਂ ਵਸਤੂਆਂ, ਉਹ ਸਭ ਕੁਝ ਟਰਾਂਸਪੋਰਟ ਤੋਂ ਹੀ ਆਉਣਾ ਹੈ। ਔਰ ਮੈਂ ਤਾਂ ਕਹਾਂਗਾ ਕਿ ਇਸ ਤੋਂ ਬਾਅਦ ਤੁਹਾਨੂੰ ਰਾਸ਼ਨ ਦੀਆਂ ਦੁਕਾਨਾਂ ਤੇ ਵੀ ਇੱਦਾਂ ਹੀ ਲਾਈਨਾਂ ਮਿਲਣਗੀਆਂ। ਇਸ ਸਪੀਡ ਨਾਲ 2-3 ਘੰਟੇ 'ਚ ਪੰਜਾਬ 'ਚੋਂ ਤੇਲ ਖਤਮ ਹੋ ਜਾਏਗਾ ਹਰ ਪੰਪ 'ਤੇ।
ਠੀਕ ਆ, ਇੱਕ ਲਾਈਨ ਲਾਓ, ਪੈ ਤਾਂ ਜਾਣਾ ਹੀ ਆ, ਪਰ ਜੇ ਕਿਤੇ ਸੱਟ ਫੇਟ ਵੱਜ ਗਈ ਉਹ ਵੀ ਗਲਤ ਆ। ਹੁਣ ਕੋਈ ਉੱਧਰੋਂ ਵੜਦਾ, ਕੋਈ ਉੱਧਰੋਂ ਵੜਦਾ ਵਾ, ਠੀਕ ਆ। ਬਾਕੀ ਚਲੋ ਜੇ ਪਵਾ ਕੇ ਰੱਖ ਵੀ ਲੈਣਗੇ, ਉਹ ਵੀ ਮੁੱਕੇ ਜਾਣਾ। ਜੇ ਬੰਦੇ ਹੋ ਗਏ, ਮੁੱਕ ਤਾਂ ਜਾਣਾ ਹੀ ਆ ਉਹ ਵੀ ਆਪਣੇ।
ਅਸੀਂ ਲੋਕਾਂ ਨੂੰ ਕਹਾਂਗੇ ਸਰ, ਘੱਟ ਤੋਂ ਘੱਟ ਟਰਾਂਸਪੋਰਟ ਦਾ ਯੂਜ਼ ਕਰਨ, ਘੱਟ ਤੋਂ ਘੱਟ ਆਪਣੇ ਘਰਾਂ ਦੇ ਵਿੱਚ ਰਹਿਣ, ਜਦੋਂ ਤੱਕ ਹੜਤਾਲ ਦਾ ਪਤਾ ਨਹੀਂ ਕਦੋਂ ਤੱਕ ਚੱਲਣੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। ਕੇਂਦਰ ਸਰਕਾਰ ਵੱਲੋਂ ਨਵੇਂ ਬਣਾਏ ਕਾਨੂੰਨ ਹਿੱਟ ਐਂਡ ਰਨ ਦੇ ਖਿਲਾਫ ਟਰੱਕ ਆਪਰੇਟਰਾਂ ਵੱਲੋਂ ਹੜਤਾਲ ਜਾਰੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਹੜਤਾਲ ਦਾ ਸਿੱਧਾ ਜਿਹਾ ਅਸਰ ਪੈਟਰੋਲ ਪੰਪਾਂ ਦੇ ਉੱਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਲੋਕਾਂ ਨੂੰ ਇਹ ਲੱਗ ਰਿਹਾ ਕਿ ਜਿਹੜਾ ਪੈਟਰੋਲ ਹੈ, ਪੈਟਰੋਲ ਦੀ ਦਿੱਕਤ ਆ ਜਾਣੀ ਹੈ, ਪੈਟਰੋਲ ਪੰਪਾਂ ਦੇ ਉੱਤੇ ਤੇਲ ਹੈ ਜਿਹੜਾ ਉਹ ਮੁੱਕ ਜਾਣਾ ਹੈਗਾ। ਤਾਂ ਲੰਬੀਆਂ ਲਾਈਨਾਂ ਨੇ ਜਿਹੜੀਆਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਤਾਰਾਂ ਲੱਗੀਆਂ ਹੋਈਆਂ ਨੇ ਪੈਟਰੋਲ ਪੰਪ ਦੇ ਉੱਤੇ। ਲੋਕ ਆਪਣੀਆਂ ਗੱਡੀਆਂ, ਮੋਟਰਸਾਈਕਲਾਂ ਦੀਆਂ, ਬੱਸਾਂ ਦੀਆਂ ਟੈਂਕੀਆਂ ਫੁੱਲ ਕਰਵਾਉਣ ਦੇ ਲਈ ਪੰਪਾਂ ਤੇ ਪਹੁੰਚੇ ਹੋਏ ਨੇ। ਕੁਝ ਲੋਕ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਾਂ, ਮੇਰਾ ਨਾਮ ਬਲਜਿੰਦਰ ਸਿੰਘ ਤੂਰ।
ਬਾਈ ਜੀ, ਕੀ ਕਾਰਨ ਹੈ ਕਿ ਪੈਟਰੋਲ ਪੰਪ ਦੇ ਉੱਤੇ ਇੰਨੀ ਲੰਬੀਆਂ ਲਾਈਨਾਂ ਲੱਗ ਚੁੱਕੀਆਂ ਹੈ, ਬੜੀ ਦਿੱਕਤ ਆਈ ਹੋਈ ਹੈ ਪੈਟਰੋਲ ਦੀ? ਕੀ ਕਾਰਨ ਲੱਗਦਾ ਲੋਕ ਇੰਨੇ ਇੰਨੇ ਜ਼ਿਆਦਾ ਲੋਕ ਪਹੁੰਚੇ ਨੇ ਗੱਡੀਆਂ ਬੱਸਾਂ ਲੈ ਕੇ?
ਦੇਖੋ, ਇਸ ਤਰ੍ਹਾਂ ਹੈ, ਜਦੋਂ ਅਚਾਨਕ ਕੋਈ ਵੀ ਇੱਦਾਂ ਹੜਤਾਲ ਹੁੰਦੀ ਹੈ, ਔਰ ਕਿਉਂਕਿ ਟਰਾਂਸਪੋਰਟ ਡਿਪਾਰਟਮੈਂਟ ਵਾਕਈ ਬਹੁਤ ਵੱਡਾ ਡਿਪਾਰਟਮੈਂਟ ਹੈ ਇੰਡੀਆ ਦੇ ਵਿੱਚ, ਔਰ ਏਡੇ ਵੱਡੇ ਪੱਧਰ ਤੇ ਜਦੋਂ ਉਹਨਾਂ ਨੇ ਇੱਕ ਹੜਤਾਲ ਦਾ ਫੈਸਲਾ ਲਿਆ ਤਾਂ ਹਰ ਇੱਕ ਬੰਦੇ ਨੂੰ ਪਤਾ ਹੈ ਕਿ ਕਿਉਂਕਿ ਕੋਈ ਵੀ ਚੀਜ਼ ਹੈ, ਚਾਹੇ ਸਾਡਾ ਤੇਲ ਹੈ, ਖਾਣ ਪੀਣ ਦੀਆਂ ਵਸਤੂਆਂ, ਉਹ ਸਭ ਕੁਝ ਟਰਾਂਸਪੋਰਟ ਤੋਂ ਹੀ ਆਉਣਾ ਹੈ। ਤਾਂ ਥੋੜ੍ਹਾ ਲੋਕ ਪੈਨਿਕ ਵੀ ਹੋ ਰਹੇ ਨੇ। ਦੇਖੋ, ਜੋ ਰੂਟੀਨ ਦੇ ਵਿੱਚ ਜਿੰਨੀ ਜ਼ਰੂਰਤ ਹੈ ਓਨਾ ਦਾ ਦੇਖੋ ਪਵਾਉਣਾ ਚਾਹੀਦਾ, ਕਿਉਂਕਿ ਸਰਕਾਰ ਇਸ ਦਾ ਇੰਤਜ਼ਾਮ ਕਰੇਗੀ, ਬਹੁਤ ਲੰਮਾ ਚਿਰ ਇਸ ਨਹੀਂ ਚੱਲੇਗਾ। ਪਰ ਫਿਰ ਵੀ ਕਿਉਂਕਿ ਹਰ ਇੱਕ ਨੂੰ ਲੱਗਦਾ ਹੈ ਜੇ ਹੜਤਾਲ 2 ਦਿਨ, 4 ਦਿਨ, 5 ਦਿਨ ਚੱਲ ਰਹੀ ਹੈ ਤਾਂ ਤੇਲ ਕਿਉਂਕਿ ਹਰ ਇੱਕ ਦੀ ਜ਼ਰੂਰਤ ਹੈ, ਪੈਟਰੋਲ, ਡੀਜ਼ਲ। ਔਰ ਮੈਂ ਤਾਂ ਕਹਾਂਗਾ ਕਿ ਇਸ ਤੋਂ ਬਾਅਦ ਤੁਹਾਨੂੰ ਰਾਸ਼ਨ ਦੀਆਂ ਦੁਕਾਨਾਂ ਤੇ ਵੀ ਇੱਦਾਂ ਹੀ ਲਾਈਨਾਂ ਮਿਲਣਗੀਆਂ। ਸ਼ਾਮ ਤੱਕ ਇੱਦਾਂ ਦੇ ਹਾਲਾਤ ਪੈਦਾ ਹੋ ਜਾਣੇ ਨੇ, ਕਿਉਂਕਿ ਜੇ ਫਲ, ਸਬਜ਼ੀਆਂ ਜੋ ਵੀ ਟਰਾਂਸਪੋਰਟ ਤੇ ਆਉਂਦਾ ਉਹ ਨਹੀਂ ਆਏਗਾ ਤਾਂ ਇਸ ਲਈ ਸਰਕਾਰ ਨੂੰ ਜ਼ਰੂਰ ਇਹ ਸੋਚਣਾ ਚਾਹੀਦਾ ਹੈ ਕਿ ਜਦੋਂ ਵੀ ਇਹੋ ਜਿਹਾ ਕੋਈ ਵੱਡਾ ਫੈਸਲਾ ਲੈਂਦੀ ਹੈ ਤਾਂ ਉਸ ਦਾ ਨੈਗੇਟਿਵ ਪੋਜ਼ੀਟਿਵ ਇਫੈਕਟ ਸੋਚ ਲੈਣੇ ਚਾਹੀਦੇ ਨੇ। ਅੱਜ ਇੱਕ ਪੈਨਿਕ ਹੋ ਕੇ ਲੋਕ ਇੱਥੇ ਪਹੁੰਚੇ ਨੇ, ਔਰ ਅਦਰਵਾਈਜ਼ ਤਾਂ ਬੜਾ ਇੱਥੇ ਨਾਰਮਲੀ ਇੱਕ ਦੋ ਗੱਡੀਆਂ ਜਾਂ ਮੋਟਰਸਾਈਕਲ ਹੁੰਦੇ ਨੇ, ਪਰ ਹੁਣ ਜਿਵੇਂ ਜਿਵੇਂ ਉਹ ਗੱਲ ਫੈਲ ਰਹੀ ਹੈ ਕਿ ਤੇਲ ਖਤਮ ਹੋ ਰਿਹਾ ਹੈ, ਔਰ ਨੈਚੁਰਲੀ ਇਸ ਸਪੀਡ ਨਾਲ 2-3 ਘੰਟੇ 'ਚ ਪੰਜਾਬ 'ਚੋਂ ਤੇਲ ਖਤਮ ਹੋ ਜਾਏਗਾ ਹਰ ਪੰਪ 'ਤੇ।
ਕੀ ਲੱਗਦਾ ਜਿਹੜਾ ਕਾਨੂੰਨ ਸਰਕਾਰ ਨੇ ਬਣਾਇਆ ਉਹ ਸਹੀ ਬਣਾਇਆ ਜਾਂ ਗਲਤ ਬਣਾਇਆ, ਤੁਹਾਨੂੰ ਕਿਸ ਤਰ੍ਹਾਂ ਲੱਗਦਾ?
ਦੇਖੋ, ਇਸ ਤੇ ਨਹੀਂ ਟਿੱਪਣੀ ਕੀਤੀ ਜਾ ਸਕਦੀ, ਇਹ ਉਹਨਾਂ ਦਾ ਇੱਕ ਮੈਟਰ ਹੈ। ਪਰ ਹਾਂ, ਜੇਕਰ ਸਾਡੇ ਡਰਾਈਵਰ ਭਾਈਚਾਰੇ ਨੂੰ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਨਾਲ ਇਸ ਗੱਲੋਂ ਧੱਕਾ ਹੋ ਰਿਹਾ ਹੈ ਜਾਂ ਉਹਨਾਂ ਨੂੰ ਨਜਾਇਜ਼ ਲੱਗਿਆ, ਤਾਂ ਉਹਨਾਂ ਨੂੰ ਇੱਕ ਗੱਲ ਇੱਕ ਅੱਛੇ ਤਰੀਕੇ ਨਾਲ ਰੱਖਣੀ ਚਾਹੀਦੀ ਸੀ। ਹੋ ਸਕਦਾ ਰੱਖੀ ਵੀ ਹੋਵੇ, ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ 80 ਲੱਖ ਦੇ ਕਰੀਬ ਡਰਾਈਵਰਸ ਨੇ ਜਿਹੜੇ ਪੂਰੇ ਇੰਡੀਆ ਦੇ ਵਿੱਚ ਇਸ ਰੁਜ਼ਗਾਰ ਨਾਲ ਜੁੜੇ ਨੇ, ਤੇ ਉਹਨਾਂ ਨੂੰ ਲੱਗਦਾ ਕਿ ਕੋਈ ਕਾਨੂੰਨ ਇਹੋ ਜਿਹਾ ਜਿਹੜਾ ਉਸ ਦੇ ਨਾਲ ਉਹਨਾਂ ਨੂੰ ਕੁਛ ਕੰਫਰਟ ਫੀਲ ਨਹੀਂ ਕਰ ਰਿਹਾ। ਹਾਲਾਂਕਿ ਮੈਨੂੰ ਕੋਈ ਐਡਾ ਜ਼ਿਆਦਾ ਨਹੀਂ ਲੱਗਿਆ ਕਿ ਦੇਖੋ, ਹਿੱਟ ਐਂਡ ਰਨ ਦੇ ਵਿੱਚ ਪਹਿਲਾਂ ਵੀ ਕਾਨੂੰਨ ਬਣਿਆ ਸੀ, ਸਿਰਫ ਉਹ 'ਚ ਸਜ਼ਾ ਜਾਂ ਫਾਈਨ ਵਧਾਇਆ ਗਿਆ ਹੈ, ਹੋਰ ਕੁਛ ਨਹੀਂ। ਪਰ ਉਹਨਾਂ ਨੂੰ ਲੱਗ ਰਿਹਾ ਹੈ ਕਿ ਇਹ ਸ਼ਾਇਦ ਇੰਨਾ ਫਾਈਨ ਨਹੀਂ ਹੋਣਾ ਚਾਹੀਦਾ, ਤਾਂ ਫਿਰ ਇੱਕ ਪ੍ਰੋਪਰ ਵੇ ਹੋਣਾ ਚਾਹੀਦਾ ਜਾਂ ਗੌਰਮੈਂਟ ਨੂੰ ਪਹਿਲਾਂ ਇਹ ਚੀਜ਼ ਸੋਚ ਲੈਣੀ ਚਾਹੀਦੀ ਸੀ।
ਆਮ ਲੋਕਾਂ ਤੇ ਕਿੰਨਾ ਕੁ ਫਰਕ ਪਊਗਾ ਇਸ ਚੀਜ਼ ਦਾ?
ਫਰਕ ਦੇਖੋ ਜੀ, ਤੁਹਾਡੇ ਸਾਹਮਣੇ ਆ, ਕਤਾਰਾਂ ਲੱਗ ਰਹੀਆਂ ਨੇ, ਤਾਂ ਡੀਜ਼ਲ ਵੀ ਮਹਿੰਗਾ ਹੋਏਗਾ, ਪੈਟਰੋਲ ਵੀ ਮਹਿੰਗਾ ਹੋਏਗਾ ਔਰ ਖਾਣ ਪੀਣ ਦੀਆਂ ਵਸਤੂਆਂ ਵੀ ਮਹਿੰਗੀਆਂ ਹੋਣਗੀਆਂ, ਔਰ ਜਿੰਨਾ ਵੱਧ ਪੈਨਿਕ ਹੋਣਗੇ ਓਨੀ ਛੇਤੀ ਇਹ ਹੋਏਗਾ। ਜੇਕਰ ਫਿਰ ਵੀ ਲੋਕ ਥੋੜਾ ਸਬਰ ਰੱਖਣ, ਕੋਈ ਗੱਲ ਨਹੀਂ, ਇੱਕ ਦੋ ਦਿਨ 'ਚ ਸਭ ਕੁਝ ਠੀਕ ਹੋ ਜਾਏਗਾ, ਬੈਕ ਟੂ ਨਾਰਮਲ ਆ ਜਾਏਗਾ, ਫਿਰ ਤੇ ਇਹ ਠੀਕ ਰਹੇਗਾ। ਪਰ ਜਿਵੇਂ ਤੁਸੀਂ ਦੇਖ ਰਹੇ ਹੋ, ਇੰਨੀਆਂ ਕਤਾਰਾਂ ਨਾਲ ਕਿੰਨੀ ਕੁ ਦੇਰ ਤੇਲ ਰਹੇਗਾ, ਤੇ ਬਹੁਤ ਛੇਤੀ ਇਹ ਚੀਜ਼ ਲੱਗਦਾ ਕਿ ਹਾਲਾਤ ਖਰਾਬ ਹੋਣਗੇ।
ਤਾਂ ਬਿਲਕੁਲ ਗੱਲਬਾਤ ਕੀਤੀ, ਅਸੀਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਬਾਈ ਉਹਨਾਂ ਦੇਖ ਸਕਦੇ ਹੋ ਲਾਈਨਾਂ ਉਵੇਂ ਹੀ ਪੰਪ ਤੇ ਲੱਗੀਆਂ ਹੋਈਆਂ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਤਸਵੀਰ ਸਿੰਘ ਜੀ।
ਕੀ ਕਾਰਨ ਹੈ ਬਾਈ ਜੀ Petrol Pump ਦੇ ਉੱਤੇ ਇੰਨੀਆਂ ਲਾਈਨਾਂ ਲੱਗੀਆਂ ਹੋਈਆਂ?
ਪਤਾ ਨਹੀਂ, ਰਸ਼ ਦੇਖਿਆ ਜੀ, ਤੇਲ ਪਵਾਉਣ ਆਏ ਸੀਗੇ।
ਹਾਂ, ਤੁਸੀਂ ਵੀ ਰਸ਼ ਦੇਖ ਕੇ ਤੇਲ ਪਵਾਉਣ ਆ ਗਏ?
ਨਹੀਂ ਨਹੀਂ, ਰਸ਼ ਦੇਖ ਕੇ ਨਹੀਂ, ਅਸੀਂ ਤਾਂ ਵੈਸੇ ਹੀ ਆਏ ਸੀ ਤੇਲ ਪਵਾਉਣ।
ਹਾਂ, ਵੈਸੇ ਹੀ ਆਏ ਸੀਗੇ। ਕੀ ਪਤਾ ਤੁਹਾਨੂੰ ਕਿਉਂ ਲੱਗੀਆਂ ਹੋਈਆਂ ਨੇ ਇੰਨੀਆਂ ਲਾਈਨਾਂ?
ਨਹੀਂ ਜੀ, ਪਤਾ ਨਹੀਂ ਗਾ।
ਤਾਂ ਬਿਲਕੁਲ ਅਸੀਂ ਹੋਰ ਇੱਥੇ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। Petrol Pump ਦੇ ਉੱਤੇ ਜਿਹੜੇ ਲੋਕ ਮੌਜੂਦ ਨੇ, ਪਹੁੰਚੇ ਹੋਏ ਨੇ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਲੰਬੀਆਂ ਕਤਾਰਾਂ ਨੇ ਜਿਹੜੀਆਂ ਲੋਕਾਂ ਦੀਆਂ ਲੱਗੀਆਂ ਹੋਈਆਂ ਨੇ। ਬਾਈ ਉਹਨਾਂ ਨਾਲ ਗੱਲਬਾਤ ਕਰ ਲੈਣ। ਬਾਈ ਜੀ, ਪੈਟਰੋਲ ਪਵਾਉਣ ਆਏ ਸੀਗੇ?
ਹਾਂਜੀ ਹਾਂਜੀ ਵੀਰੇ, ਪੈਟਰੋਲ ਪਾਉਣ ਆਏ ਆ।
ਕੀ ਕਾਰਨ ਲੱਗਦਾ ਬਾਈ ਜੀ ਇੰਨੀਆਂ ਇੰਨੀਆਂ ਲੰਬੀਆਂ ਲਾਈਨਾਂ ਲੱਗੀਆਂ ਪੰਪ ਤੇ?
ਇਹ ਵੀਰ ਜੀ ਪਹਿਲਾਂ ਤਾਂ ਰਸ਼ ਘੱਟੇ ਹੁੰਦਾ ਹੈ, ਟਰੱਕ ਡਰਾਈਵਰਾਂ ਦੀ ਕੋਈ ਹੜਤਾਲ ਆ, ਕੋਈ ਕਾਨੂੰਨ ਲਾਗੂ ਹੋਇਆ, ਉਹਦੇ ਕਰਕੇ ਇਹ ਸਭ ਸਿਸਟਮ ਉਲਝਿਆ ਪਿਆ ਵਾ।
ਹਾਂ, ਆਮ ਲੋਕਾਂ ਦੇ ਉੱਤੇ ਇਸ ਚੀਜ਼ ਦਾ ਕਿੰਨਾ ਕੁ ਇਫੈਕਟ ਪਊਗਾ ਬਾਈ ਜੀ?
ਆਮ ਲੋਕਾਂ ਦੇ ਵੀਰੇ ਹੁਣ ਲੋਕ ਵੀ ਨਹੀਂ ਸਮਝਦੇ ਹੈਗੇ, ਪੈਟਰੋਲ ਜੇ ਬੰਦ ਵੀ ਹੋ ਗਿਆ ਕਿੰਨਾ ਕੁ ਦਿਨ ਚਲਾ ਲੈਣਗੇ?
ਹਾਂ
ਹੁਣ ਜਿਨ੍ਹਾਂ ਨੇ ਜਾਣਾ ਕਿਤੇ ਬਾਹਰ ਜਾਣਾ, ਉਹ ਵੀ ਤੰਗੀ ਦਾ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਆ।
ਹਾਂ
ਲੋਕਾਂ ਨੂੰ ਵੀ ਸਮਝਣਾ ਚਾਹੀਦਾ।
ਹੂੰ
ਐਡੀ ਹੁਣ ਕਈ ਪੀਪੀਆਂ ਭਰਾ ਕੇ ਲਿਜਾ ਰਹੇ ਆ ਕੁਛ, ਉਹਦੇ ਨਾਲ ਕਿੰਨੇ ਕੁ ਦਿਨ ਚਲਾ ਲਾਂਗੇ?
ਹਾਂ, ਕਿੰਨੇ ਕੁ ਦਿਨ?
ਮੁੱਕਣਾ ਤਾਂ ਉਹ ਵੀ ਮੁੱਕੇ ਜਾਣਾ ਵਾ।
ਹਾਂ ਹਾਂ
ਹੁਣ ਇੰਨਾ ਰਸ਼ ਆ, ਕੋਈ ਤੁਸੀਂ ਆਪ ਦੇਖੋ, ਕੋਈ ਉੱਧਰੋਂ ਵੜਦਾ, ਕੋਈ ਉੱਧਰੋਂ ਵੜਦਾ।
ਹਾਂ
ਬਾਕੀ ਸਰਕਾਰ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ, ਜੇ ਕੋਈ ਰੂਲ ਲਾਗੂ ਹੁੰਦਾ ਤਾਂ ਪਹਿਲਾਂ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਵਾ।
ਹੂੰ
ਠੀਕ ਆ।
ਕਿੰਨੇ ਕੁ ਸਮੇਂ ਦੇ ਤੁਸੀਂ ਇੱਥੇ ਲਾਈਨ ਦੇ ਵਿੱਚ ਇਸ ਤਰ੍ਹਾਂ ਹੀ ਖੜੇ ਹੋ ਬਾਈ ਜੀ?
ਮੈਨੂੰ 1.5 ਘੰਟਾ ਹੋ ਗਿਆ ਵੀਰੇ।
1.5 ਘੰਟਾ ਹੋ ਗਿਆ ਹੋਇਆ ਇਸੇ ਜਗ੍ਹਾ ਦੇ ਉੱਤੇ ਲਾਈਨ ਦੇ ਵਿੱਚ ਖੜਿਆਂ ਨੂੰ ਹੀ।
1.5 ਘੰਟਾ ਹੋ ਗਿਆ ਵੀਰੇ ਲਾਈਨ ਦੇ ਵਿੱਚ ਖੜ੍ਹੇ ਨੂੰ।
ਕੀ ਕਾਰਨ ਹੈ ਕਿ ਵਾਰੀ ਨਹੀਂ ਆ ਰਹੀ, ਹੋਰ ਲੋਕ ਆਈ ਜਾ ਰਹੇ ਨੇ?
ਵੀਰੇ ਹੁਣ ਮੋਟਰਸਾਈਕਲ ਲੋਕ ਵੀ ਤੁਹਾਡੇ ਸਾਹਮਣੇ ਕਿਹੜਾ ਸਮਝਦਾ ਵਾ?
ਹਾਂ ਹਾਂ
ਠੀਕ ਆ, ਇੱਕ ਲਾਈਨ ਲਾਓ, ਪੈ ਤਾਂ ਜਾਣਾ ਹੀ ਆ, ਪਰ ਜੇ ਕਿਤੇ ਸੱਟ ਫੇਟ ਵੱਜ ਗਈ ਉਹ ਵੀ ਗਲਤ ਆ।
ਹਾਂ ਹੂੰ
ਹੁਣ ਕੋਈ ਉੱਧਰੋਂ ਵੜਦਾ, ਕੋਈ ਉੱਧਰੋਂ ਵੜਦਾ ਵਾ।
ਹਾਂ
ਠੀਕ ਆ, ਬਾਕੀ ਚਲੋ ਜੇ ਪਵਾ ਕੇ ਰੱਖ ਵੀ ਲੈਣਗੇ, ਉਹ ਵੀ ਮੁੱਕੇ ਜਾਣਾ।
ਹਾਂ।
ਜੇ ਬੰਦ ਹੋ ਗਿਆ ਮੁੱਕ ਤਾਂ ਜਾਣਾ ਹੀ ਆ ਉਹ ਵੀ ਇੱਕ ਨਾ ਇੱਕ ਦਿਨ।
ਤਾਂ Petrol Pump ਦੇ ਓਨਰ ਨੇ ਜਿਹੜੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਹੈ ਤੁਹਾਡਾ?
ਸੱਚੀ ਭਾਟੀਆ, ਜੈਨ ਅਮਲਾ ਫਿਲਿੰਗ ਸਟੇਸ਼ਨ।
ਕਿਹੜਾ ਪੰਪ ਹੈ?
ਕੀ ਸਰ ਮਾਮਲਾ ਸਾਰਾ? ਇੰਨੀ ਭੀੜ ਲੱਗੀ ਹੋਈ ਹੈ ਪੰਪ ਦੇ ਉੱਤੇ, ਜਿਹੜਾ ਉਹਨਾਂ ਨੇ ਕਾਨੂੰਨ ਜਿਹੜਾ ਪਾਸ ਕੀਤਾ ਕੇਂਦਰ ਦੀ ਸਰਕਾਰ ਨੇ, ਉਸ ਨੂੰ ਲੈ ਕੇ ਟਰੱਕ ਆਪਰੇਟਰ ਹੜਤਾਲ ਤੇ ਗਏ ਹੋਏ ਨੇ, ਪਰ ਪੰਪਾਂ ਦੇ ਉੱਤੇ ਇੰਨੀ ਲਾਈਨ ਕਿਉਂ ਲੱਗੀ?
ਸਰ, ਪੰਪਾਂ ਦੇ ਲੋਕਾਂ ਨੂੰ ਹੋ ਗਿਆ ਵੀ ਤੇਲ ਹੁਣ ਹੜਤਾਲ ਪਤਾ ਨਹੀਂ ਕਿੰਨਾ ਚਿਰ ਚੱਲਣੀ ਹੈ, ਤੇਲ ਮਿਲੇ ਨਾ ਮਿਲੇ। ਸਾਡੇ ਕੋਲ ਤਾਂ ਜਿੰਨਾ ਕੁ ਤੇਲ ਹੈਗਾ, ਸਟੋਰੇਜ ਕਪੈਸਿਟੀ ਹੈਗੀ, ਅਸੀਂ ਓਨਾ ਵੀ ਤੇਲ ਵੇਚ ਸਕਦੇ ਹਾਂ। ਜਦੋਂ ਸਾਡੇ ਕੋਲ ਖਤਮ ਹੋ ਜਾਏਗਾ, ਸਾਡੇ ਵੀ ਹੱਥ ਖੜੇ ਹੋ ਜਾਣਗੇ।
ਕਿੰਨੇ ਕੁ ਸਮੇਂ ਦਾ ਤੇਲ ਤੁਹਾਡੇ ਕੋਲ ਹੁਣ ਬਚਿਆ ਹੋਇਆ ਹੋਰ ਜੇ ਗੱਲ ਕਰ ਲਈਏ ਇਸ
ਇਸ ਟਾਈਮ ਤਾਂ ਇਹ ਲੱਗ ਰਿਹਾ ਸਾਡੇ ਕੋਲ ਸਿਰਫ 3-4 ਘੰਟੇ ਦਾ ਤੇਲ ਹੀ ਹੈ ਸਿਰਫ।
ਇਹ ਇਕੱਲਾ ਪੈਟਰੋਲ ਦੀ ਦਿੱਕਤ ਆਊਗੀ ਜਾਂ ਡੀਜ਼ਲ ਦੀ ਵੀ ਆ ਰਹੀ ਹੈ?
ਨਹੀਂ, ਜਿਹੜੀ ਚੀਜ਼ ਖਤਮ ਹੁੰਦੀ ਰਹੇਗੀ, ਸਟਾਕ ਖਤਮ ਹੋ ਗਿਆ ਤਾਂ ਉਹਦੀ ਦਿੱਕਤ ਆਏਗੀ। ਜਦ ਤੱਕ ਹੈਗਾ ਜਦ ਤੱਕ ਕੋਈ ਦਿੱਕਤ ਨਹੀਂ ਹੈ, ਜਦੋਂ ਸਟਾਕ ਖਤਮ ਹੋ ਗਿਆ ਉਦੋਂ ਦਿੱਕਤ ਆਏਗੀ।
ਜਿਹੜੀਆਂ ਗੱਡੀਆਂ ਉਹਨਾਂ ਨੇ ਹੜਤਾਲ ਕੀਤੀ ਹੈ ਟਰੱਕ ਆਪਰੇਟਰਸ ਨੇ, ਗੱਡੀ ਕੋਈ ਵੀ ਨਹੀਂ ਚੱਲ ਰਹੀ ਹੈਗੀ ਉਹਨਾਂ ਦੀ ਜਿਹੜੀਆਂ ਤੁਹਾਡੇ ਪੰਪ ਤੇ ਆਉਂਦੀਆਂ ਸੀ, ਜਿਹਦੇ ਵਿੱਚ ਤੇਲ ਆਉਂਦਾ ਜਾਂਦਾ?
ਨਹੀਂ ਜੀ, ਬਿਲਕੁਲ ਵੀ ਨਹੀਂ ਚੱਲ ਰਹੀ ਹੈਗੀ। ਸਾਰੇ ਆਲ ਓਵਰ ਇੰਡੀਆ ਦੀ ਹੜਤਾਲ ਲੱਗ ਰਹੀ ਹੈ, ਤਾਂ ਕੋਈ ਵੀ ਸਾਡੇ ਡਿਪੂ ਤੋਂ ਕਿਸੇ ਵੀ ਪੰਪ ਤੇ ਗੱਡੀ ਨਹੀਂ ਆ ਰਹੀ। ਜਿਸ ਪੰਪ ਕੋਲ ਜਿੰਨਾ ਤੇਲ ਪਿਆ ਓਨਾ ਵੇਚ ਕੇ ਉਹ ਵੀ ਵਿਹਲਾ ਹੋ ਜਾਏਗਾ।
ਕਿੰਨਾ ਕੁ ਜੇ ਦੇਖੀਏ ਤੁਹਾਡੇ ਕੋਲ ਕਪੈਸਿਟੀ ਤੇਲ ਦੀ ਪਈ ਸੀਗੀ ਟੋਟਲ, ਜੇ ਕੱਲ ਦੀ ਗੱਲ ਕਰੀਏ, ਕੱਲ ਤੋਂ ਲੈ ਕੇ ਹੁਣ ਤੱਕ?
ਨਹੀਂ ਜੀ, ਇਹਨੂੰ ਰੂਟੀਨ ਜਿਵੇਂ ਸੇਲ ਚੱਲਦੀ ਉਸ ਤਰ੍ਹਾਂ ਚੱਲਦਾ ਰਹਿੰਦਾ। ਸਾਡੇ ਕੋਲ 5-6 ਦਿਨ ਦਾ ਤੇਲ ਹੁੰਦਾ ਜੀ, ਪਰ ਹੁਣ ਜਿਹੜਾ ਇੱਕਦਮ ਰਸ਼ ਪੈ ਗਿਆ, ਇਹਦਾ ਲੱਗ ਰਿਹਾ 2-4 ਘੰਟੇ ਦਾ ਤੇਲ ਰਹਿ ਗਿਆ।
2-4 ਘੰਟੇ। ਤੇ ਇਹ ਰਸ਼ ਕਦੋਂ ਤੋਂ ਇਦਾਂ ਹੀ ਜਾਰੀ ਹੈ ਜੇ ਦੇਖੀਏ ਤੁਹਾਡੇ ਕੋਲ?
ਇਹ ਅੱਜ ਸਵੇਰ ਤੋਂ ਜ਼ਿਆਦਾ ਸ਼ੁਰੂ ਹੋਇਆ ਜੀ, ਕੋਈ ਲੋਕਾਂ ਨੂੰ ਨਿਊਜ਼ ਤੋਂ ਪਤਾ ਲੱਗਣ ਤੋਂ ਬਾਅਦ ਇੱਕਦਮ ਹਫੜਾ ਦਫੜੀ ਮਚੀ ਹੈ।
ਤੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ ਜਿਨ੍ਹਾਂ ਨੂੰ ਹਜੇ ਨਹੀਂ ਪਤਾ ਇਸ ਚੀਜ਼ ਬਾਰੇ?
ਅਸੀਂ ਲੋਕਾਂ ਨੂੰ ਕਹਾਂਗੇ ਸਰ, ਘੱਟ ਤੋਂ ਘੱਟ ਟਰਾਂਸਪੋਰਟ ਦਾ ਯੂਜ਼ ਕਰਨ, ਘੱਟ ਤੋਂ ਘੱਟ ਆਪਣੇ ਘਰਾਂ ਦੇ ਵਿੱਚ ਰਹਿਣ, ਜਦੋਂ ਤੱਕ ਹੜਤਾਲ ਦਾ ਪਤਾ ਨਹੀਂ ਕਦੋਂ ਤੱਕ ਚੱਲਣੀ ਹੈ। ਜਦੋਂ ਹੜਤਾਲ ਖੁੱਲ ਗਈ ਫਿਰ ਨੋਰਮਲ ਹੋ ਜਾਏਗਾ, ਕੋਈ ਪ੍ਰੋਬਲਮ ਨਹੀਂ ਹੈ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ, ਔਰ ਪਰ ਜੇ ਜ਼ਿਆਦਾਤਰ ਲੋਕਾਂ ਦਾ ਦੇਖੀਏ ਤਾਂ ਲੋਕਾਂ ਨੂੰ ਪਤਾ ਹੈ ਕਿ ਜਿਹੜਾ ਕਾਨੂੰਨ ਲਾਗੂ ਹੋਇਆ, ਕੇਂਦਰ ਸਰਕਾਰ ਨੇ ਕਾਨੂੰਨ ਲਾਗੂ ਕੀਤਾ ਹੈ, ਉਸ ਨੂੰ ਲੈ ਕੇ ਲਾਈਨਾਂ ਲੱਗੀਆਂ ਹੋਈਆਂ ਨੇ ਕਿ ਅਸੀਂ ਤੇਲ ਪਵਾਉਣ ਆਏ ਸੀ ਕਿ ਕਿਤੇ ਟਰੱਕ ਆਪਰੇਟਰਾਂ ਦੀ ਜਿਹੜੀ ਹੜਤਾਲ ਹੈ ਉਹ ਲੰਬੀ ਵੀ ਜਾ ਸਕਦੀ ਹੈ, ਤਾਂ ਕਿ ਪੈਟਰੋਲ ਤੇ ਡੀਜ਼ਲ ਹੈ ਜਿਹੜਾ ਉਹ ਗੱਡੀਆਂ ਦੇ ਵਿੱਚ ਖਤਮ ਨਾ ਹੋ ਜਾਵੇ। ਪਰ ਲੋਕਾਂ ਦਾ ਇਹ ਕਹਿਣਾ ਹੈ ਕਿ ਕਿਤੇ ਨਾ ਕਿਤੇ ਜਾ ਕੇ ਸਰਕਾਰ ਨੂੰ ਇਸ ਫੈਸਲੇ ਨੂੰ ਸੋਚ ਸਮਝ ਕੇ ਲਾਗੂ ਕਰਨਾ ਚਾਹੀਦਾ ਹੈ ਕਿ ਆਮ ਲੋਕਾਂ ਦੇ ਉੱਤੇ ਇਸ ਦਾ ਕੀ ਅਸਰ ਪਵੇਗਾ। ਪਰ ਜਦ ਅਸੀਂ ਪੰਪ ਦੇ ਮਾਲਕ ਨਾਲ ਗੱਲਬਾਤ ਕਰਨਾ ਚਾਹੀ, ਉਹਨਾਂ ਨੇ ਵੀ ਦੱਸਿਆ ਕਿ ਸਾਡੇ ਕੋਲ 2 ਤੋਂ 3 ਘੰਟੇ ਜਾਂ 3 ਤੋਂ 4 ਘੰਟੇ ਦਾ ਜਿਹੜਾ ਡੀਜ਼ਲ ਪੈਟਰੋਲ ਹੈ ਉਹ ਬਚਿਆ ਹੈ, ਅਦਰਵਾਈਜ਼ ਸਾਡਾ 5 ਤੋਂ 6 ਦਿਨ ਦਾ ਤੇਲ ਚੱਲ ਜਾਂਦਾ ਹੈ। ਪਰ ਅੱਜ ਭੀੜ ਹੋਣ ਕਰਕੇ ਲੋਕਾਂ ਦੀ ਇੱਕ 2-3 ਘੰਟੇ ਦਾ ਹੀ ਡੀਜ਼ਲ ਜਾਂ ਪੈਟਰੋਲ ਸਾਡੇ ਕੋਲ ਬਾਕੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੀ ਇਹ ਹੜਤਾਲ ਹੈ ਟਰੱਕ ਆਪਰੇਟਰਸ ਦੀ ਉਹ ਕਦੋਂ ਖੁੱਲਦੀ ਹੈ ਤੇ ਕਦੋਂ ਇਹ ਜਿਹੜੀ ਗੱਡੀ ਹੈ ਸਹੀ ਤਰ੍ਹਾਂ ਲੀਹ ਦੇ ਉੱਤੇ ਆਉਂਦੀ ਹੈ, ਤਾਂ ਲੋਕ ਆਮ ਰੂਟੀਨ ਦੀ ਤਰ੍ਹਾਂ ਤੇਲ ਪਵਾਉਣ ਪਹੁੰਚਦੇ ਨੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।